ਵੀਡੀਓ ਦੇਖਣ ਵਾਲੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਲਓ ਵੀ ਸੱਜਣੋ, ਤੁਹਾਨੂੰ ਇੱਕ ਮਸ਼ੀਨ ਇਹੋ ਜਿਹੀ ਦਿਖਾਉਣ ਲੱਗਿਆ। ਕੰਪਨੀ ਕਹਿੰਦੀ ਵੀ ਗੋਲ ਬੀਜ ਵਾਲੀਆਂ ਲਗਭਗ ਲਗਭਗ ਸਾਰੀਆਂ ਹੀ ਫਸਲਾਂ ਤੁਸੀਂ ਇਸ ਮਸ਼ੀਨ ਦੇ ਨਾਲ ਬੀਜ ਸਕਦੇ ਹੋ ਤੇ ਇਹਨੂੰ ਚਲਾਉਣ ਦੇ ਲਈ ਕੋਈ ਵੱਡਾ ਫੋਰ ਬਾਈ ਫੋਰ ਟਰੈਕਟਰ ਨਹੀਂ ਚਾਹੀਦਾ। ਜਿਹੜੇ ਵੀ ਟਰੈਕਟਰ ਦੇ ਨਾਲ ਆਪਾਂ ਖੇਤਾਂ ਦੇ ਵਿੱਚ ਥੋੜੀ ਜ਼ਿਆਦਾ ਐਚ ਪੀ ਵਾਲੇ ਨਾਲ ਆਪਾਂ ਵਰਕ ਕਰਦੇ ਹਾਂ, ਖੇਤੀ ਲਈ ਯੂਜ਼ ਕਰਦੇ ਹਾਂ, ਉਸੇ ਟਰੈਕਟਰ ਦੇ ਨਾਲ ਹੀ ਤੁਸੀਂ ਇਸ ਮਸ਼ੀਨ ਨੂੰ ਬਹੁਤ ਆਸਾਨੀ ਦੇ ਨਾਲ ਚਲਾ ਸਕਦੇ ਹੋ। ਤੇ ਇਸ ਮਸ਼ੀਨ ਨੂੰ ਚਲਾਉਣ ਦੇ ਨਾਲ ਡੀਜ਼ਲ ਖਰਚਾ ਜਿਹੜਾ ਉਹ ਵੀ ਬਹੁਤ ਘੱਟ ਪੈਂਦਾ, ਕਿਉਂਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੀਟੀਓ ਪਾਵਰ ਦੀ ਜ਼ਰੂਰਤ ਨਹੀਂ ਪੈਂਦੀ। ਸਿੰਪਲ ਹਲਾਂ ਵਾਂਗੂ ਤੁਸੀਂ ਲਿੰਕਾਂ ਦੇ ਵਿੱਚ ਪਾ ਕੇ ਇਸ ਮਸ਼ੀਨ ਨੂੰ ਯੂਜ਼ ਕਰ ਸਕਦੇ ਹੋ। ਦੋਸਤੋ, ਇੱਕ ਹੋਰ ਬਹੁਤ ਵੱਡੀ ਐਡਜਸਟਮੈਂਟ ਇਸ ਮਸ਼ੀਨ ਦੇ ਵਿੱਚ ਕੰਪਨੀ ਦੇ ਵੱਲੋਂ ਦਿੱਤੀ ਗਈ ਹੈ। ਜੇਕਰ ਤੁਸੀਂ ਇੱਕ ਬੈੱਡ ਦੇ ਉੱਪਰ ਦੋ ਓੜੇ ਕੱਢਣਾ ਚਾਹੁੰਦੇ ਹੋ, ਤਿੰਨ ਓੜੇ ਕੱਢਣਾ ਚਾਹੁੰਦੇ ਹੋ ਜਾਂ ਫਿਰ ਪੰਜ ਓੜੇ ਕੱਢਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਬੜੀ ਆਸਾਨੀ ਦੇ ਨਾਲ ਐਡਜਸਟਮੈਂਟ ਕਰ ਸਕਦੇ ਹੋ। ਜੇਕਰ ਤੁਸੀਂ ਕਣਕ ਬੀਜਣਾ ਚਾਹੁੰਦੇ ਹੋ, ਮੂੰਗੀ ਬੀਜਣਾ ਚਾਹੁੰਦੇ ਹੋ, ਮੱਕੀ ਬੀਜਣਾ ਚਾਹੁੰਦੇ ਹੋ, ਛੋਲੇ ਬੀਜਣਾ ਚਾਹੁੰਦੇ ਹੋ, ਭਿੰਡੀਆਂ ਬੀਜਣਾ ਚਾਹੁੰਦੇ ਹੋ ਜਾਂ ਹੋਰ ਕੋਈ ਵੀ ਗੋਲ ਬੀਜ ਵਾਲੀ ਫਸਲ ਤੁਸੀਂ ਬੀਜਣਾ ਚਾਹੁੰਦੇ ਹੋ ਜਾਂ ਸਰ੍ਹੋਂ ਬੀਜਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਬਹੁਤ ਆਸਾਨੀ ਦੇ ਨਾਲ ਜਿਹੜੀ ਬਿਜਾਈ ਇਸ ਮਸ਼ੀਨ ਦੇ ਨਾਲ ਕਰ ਸਕਦੇ ਹੋ। ਜੇਕਰ ਦੋਸਤੋ ਤੁਸੀਂ ਇੱਕ ਬੈੱਡ ਦੇ ਉੱਪਰ ਇੱਕ ਤੋਂ ਜ਼ਿਆਦਾ ਫਸਲਾਂ ਬੀਜਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਆਸਾਨੀ ਦੇ ਨਾਲ ਐਡਜਸਟਮੈਂਟ ਕਰਕੇ ਬੀਜ ਸਕਦੇ ਹੋ। ਵੀਡੀਓ ਤੁਹਾਡੇ ਸਾਹਮਣੇ ਚੱਲ ਰਹੀ ਹੈ, ਕਿਉਂਕਿ ਬੀਜ ਅਲੱਗ-ਅਲੱਗ ਰਖਣਿਆਂ ਦੇ ਵਿੱਚ ਅਲੱਗ-ਅਲੱਗ ਮਾਤਰਾ ਦੇ ਵਿੱਚ ਪੈਂਦਾ ਗਾ। ਬੈੱਡ ਦਾ ਸਾਈਜ਼ ਥੋੜਾ ਵੱਡਾ ਬਣਾਉਣਾ ਚਾਹੁੰਦੇ ਹੋ, ਚੌੜਾ ਬਣਾਉਣਾ ਚਾਹੁੰਦੇ ਹੋ ਜਾਂ ਭੀੜਾ ਬਣਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਆਰਾਮਦਾਰੀ ਦੇ ਨਾਲ ਐਡਜਸਟਮੈਂਟ ਕਰ ਸਕਦੇ ਹੋ। ਤੇ ਇੱਕ ਹੋਰ ਬਹੁਤ ਵੱਡੀ ਖੂਬੀ ਇਸ ਮਸ਼ੀਨ ਦੇ ਵਿੱਚ ਹੈ, ਮੈਂ ਪਿਛਲੇ ਬਹੁਤ ਸਾਲਾਂ ਤੋਂ ਇਹਨੂੰ ਵਰਤ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰਿਪੇਅਰ ਜਿਹੜੀ ਉਹ ਹਜੇ ਤੱਕ ਇਹਦੇ ਵਿੱਚ ਮੈਨੂੰ ਦੇਖਣ ਨੂੰ ਨਹੀਂ ਮਿਲੀ, ਕਿਉਂਕਿ ਬਹੁਤ ਹੈਵੀ ਮਟੀਰੀਅਲ ਹੈ ਜਿਹੜਾ ਇਹਦੇ ਉੱਤੇ ਲੱਗਿਆ ਹੋਇਆ। ਤੇ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਦਾ, ਜਿਵੇਂ ਹੁਣ ਮੱਕੀ ਦਾ ਸੀਜ਼ਨ ਆਉਣ ਵਾਲਾ, ਲਗਾਤਾਰ ਕਣਕ ਦੀ ਕਟਾਈ ਹੋ ਰਹੀ ਹੈ, ਉਸ ਤੋਂ ਬਾਅਦ ਤੂੜੀ ਬਣ ਰਹੀ ਹੈ ਤੇ ਫਿਰ ਆਪਾਂ ਇਹ ਵਾਹਣ ਦੀ ਵਹਾਈ ਕਰਕੇ ਲਾਰਜ ਸਕੇਲ ਤੇ ਮੱਕੀ ਬੀਜਾਂਗੇ ਪਸ਼ੂਆਂ ਦੇ ਲਈ। ਤੇ ਜਦੋਂ ਕਰਚਾਂ ਵਾਲੇ ਵਾਹਣ ਦੇ ਵਿੱਚ ਕਿਸੇ ਹੋਰ ਮਸ਼ੀਨ ਦੇ ਨਾਲ ਆਪਾਂ ਬਿਜਾਈ ਕਰਦੇ ਹਾਂ, ਤਾਂ ਉਹਦੇ ਵਿੱਚ ਗੀਲੇ ਬਹੁਤ ਫਸਦੇ ਆ, ਜਿਹਦੇ ਨਾਲ ਬਹੁਤ ਪਰੇਸ਼ਾਨੀ ਆਉਂਦੀ ਆ, ਬਿਜਾਈ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੀ। ਤਾਂ ਕੰਪਨੀ ਨੇ ਆਹ ਵਾਲੀ ਐਡਜਸਟਮੈਂਟ ਹੈ ਜਿਹੜੀ ਵਿਸ਼ੇਸ਼ ਤੌਰ ਤੇ ਇਹਦੇ 'ਚ ਕੀਤੀ ਹੋਈ ਹੈ, ਜਿਹਦੇ ਨਾਲ ਬੀਜ ਦੀ ਜਰਮੀਨੇਸ਼ਨ ਬਹੁਤ ਵਧੀਆ ਆਉਂਦੀ ਹੈ। ਕਿਸੇ ਵੀ ਤਰ੍ਹਾਂ ਦੇ ਕਰਚੇ ਵਗੈਰਾ ਫਸਣ ਦੀ ਜਿਹੜੀ ਸਮੱਸਿਆ ਉਹ ਬਹੁਤ ਘੱਟ ਆਉਂਦੀ ਹੈਗੀ ਸੱਜਣੋ। ਜੇਕਰ ਆਪਣਾ ਵਾਹਣ ਬਹੁਤ ਜ਼ਿਆਦਾ ਸੁੱਕ ਚੁੱਕਾ ਹੈ ਜਾਂ ਵਾਹਣ ਆਪਣਾ ਥੋੜਾ ਜਿਹਾ ਗਿੱਲਾ ਹੈ, ਤਾਂ ਵੀ ਆਪਾਂ ਬਹੁਤ ਆਸਾਨੀ ਦੇ ਨਾਲ ਵਧੀਆ ਤਰੀਕੇ ਦੇ ਨਾਲ ਬਿਜਾਈ ਕਰ ਸਕਦੇ ਹਾਂ ਤੇ ਬਹੁਤ ਸੋਹਣੀ ਇਹਦੀ ਜਰਮੀਨੇਸ਼ਨ ਹੁੰਦੀ ਹੈ। ਦੋਸਤੋ, ਇਹਦੀ ਕੀਮਤ ਬਹੁਤ ਘੱਟ ਹੈ ਤੇ ਆਪਾਂ ਫਸਲਾਂ ਇਹਦੇ ਨਾਲ ਬਹੁਤ ਸਾਰੀਆਂ ਬੀਜ ਸਕਦੇ ਹਾਂ। ਸਾਲਾਂ ਦੇ ਸਾਲ ਚੱਲਣ ਵਾਲੀ ਇਹ ਮਸ਼ੀਨ ਹੈਗੀ। ਤੇ ਇੱਕ ਐਡਜਸਟਮੈਂਟ ਜਿਹੜੀ ਹੋਰ ਮੈਂ ਤੁਹਾਨੂੰ ਇਹਦੇ ਨਾਲ ਦਿਖਾਉਣ ਲੱਗਿਆ, ਜਿਹੜਾ ਇਹ ਵਾਲਾ ਰੂਲਾ ਲੱਗਿਆ ਹੋਇਆ, ਇਹ ਬੈੱਡ ਨੂੰ ਬਿਲਕੁਲ ਪ੍ਰੈਸ ਕਰਦਾ ਤੁਰਿਆ ਜਾਂਦਾ, ਜਿਹਦੇ ਨਾਲ ਆਪਣੀ ਜਰਮੀਨੇਸ਼ਨ ਬਹੁਤ ਵਧੀਆ ਹੁੰਦੀ ਹੈ। ਕੋਈ ਵੀ ਬੀਜ ਹੈ ਜਿਹੜਾ ਉਹ ਨੰਗਾ ਨਹੀਂ ਰਹਿੰਦਾ, ਬੈੱਡ ਇੱਕ ਸਮਾਨ ਬਣਦੇ ਆ। ਜਦੋਂ ਆਪਾਂ ਪਾਣੀ ਲਾਉਣੇ ਆ ਤਾਂ ਉਸ ਸਮੇਂ ਬੈੱਡ ਦੇ ਉੱਪਰੋਂ ਦੀ ਪਾਣੀ ਫਿਰਨ ਦੀ ਸਮੱਸਿਆ ਨਹੀਂ ਆਉਂਦੀ, ਇੱਕ ਸਾਰ ਸਾਰੇ ਵਾਹਣ ਦੇ ਵਿੱਚ ਪਾਣੀ ਜਾਂਦਾ। ਦੋਸਤੋ, ਨਰਮੇ ਦੀ ਫਸਲ ਦੇ ਲਈ ਵੀ ਇਹ ਮਸ਼ੀਨ ਹੈ ਜਿਹੜੀ ਬਹੁਤ ਲਾਭਕਾਰੀ ਸਿੱਧ ਹੋ ਰਹੀ ਹੈ। ਬਹੁਤ ਸਾਰੇ ਕਿਸਾਨ ਵੀਰ ਪਿਛਲੇ ਲੰਬੇ ਸਮੇਂ ਤੋਂ ਇਸ ਮਸ਼ੀਨ ਦੀ ਵਰਤੋਂ ਕਰ ਰਹੇ ਆ, ਨਰਮੇ ਦੀ ਬਿਜਾਈ ਵਾਸਤੇ, ਮੱਕੀ ਦੀ ਬਿਜਾਈ ਵਾਸਤੇ ਤੇ ਹੋਰ ਬਹੁਤ ਸਾਰੀਆਂ ਫਸਲਾਂ ਦੀ ਬਿਜਾਈ ਵਾਸਤੇ। ਜੇਕਰ ਸੱਜਣੋ ਤੁਸੀਂ ਵੀ ਇਹ ਮਸ਼ੀਨ ਖਰੀਦਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। New Punjab agro tech Faridkot ਵਾਲਿਆਂ ਦੀ ਇਹ ਲਾਜਵਾਬ ਮਸ਼ੀਨ ਹੈ। ਦੋਸਤੋ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕਿਵੇਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਸੱਜਣੋ, ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।